ਵਾਲ ਆਪਣੇ ਆਪ ਹੀ ਗੁੰਦਣੇ ਪੈਂਦੇ ਨੇ, ਕਿਸੇ ਦੇ ਖਾਧਿਆਂ ਢਿੱਡ ਆਪਣਾ ਤਾਂ ਭਰਦਾ ਨਹੀਂ। ਯਾਰੀ ਰੱਖੀਂ ਸਦਾ ਬਰਾਬਰ ਵਾਲੇ ਯਾਰਾਂ ਨਾਲ, ਬਹੁਤੇ ਉੱਚਿਆਂ ਦੇ ਤਾਂ ਪੈਰ ਵੀ ਧਰਦਾ ਨਹੀਂ। ਜਿੱਥੇ ਵੀ ਦਿਲ ਕਰਦਾ ਆਕੇ ਟੱਕਰ ਲਵੀਂ, ਆਉਣ ਜਾਣ ਦਾ ਮੈਂ ਕੋਈ ਰੱਖਦਾ ਪਰਦਾ ਨਹੀਂ। ਫੂਕ ਮਾਰਿਆਂ ਤੇਰੀ ਜੋ ਮੈਂ ਉੱਡ ਜਾਊਂ, ਮੈਂ ਕੋਈ ਮਿੱਤਰਾ ਗਲੀ 'ਚ ਉੱਡਦਾ ਗਰਦਾ ਨਹੀਂ। ਆਪਣੇ ਦਮ 'ਤੇ ਲਲਕਾਰੀਦਾ ਵੈਰੀ ਨੂੰ, ਆਪਣੇ ਦਮ 'ਤੇ ਲਲਕਾਰੀਦਾ ਵੈਰੀ ਨੂੰ, ਗੈਰਾਂ ਦੇ ਮੋਢਿਆਂ 'ਤੇ ਜੱਗੀ ਧਰਦਾ ਨਹੀਂ, ਗੈਰਾਂ ਦੇ ਮੋਢਿਆਂ 'ਤੇ ਜੱਗੀ ਧਰਦਾ ਨਹੀਂ। ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਦੁਆ ਮੰਗਦੇ ਹਾਂ ਸਾਰੇ ਵੀਰੇ ਖੁਸ਼ ਰਹੋ। ਵੀਰੇ ਇੱਕ ਪੁਰਾਣਾ ਗੀਤ ਹੁੰਦਾ ਸੀ ਯਾਰ, ਚੰਨ ਅੰਬਰਾਂ 'ਚੋਂ ਰੋਜ਼ ਮੈਨੂੰ ਮਾਰੇ ਝਾਤੀਆਂ, ਮੈਂ ਤੈਨੂੰ ਦੱਸਦੀ ਪਈ। ਮੁੰਡਾ ਕਹਿੰਦਾ ਹੁੰਦਾ ਸੀ ਵੀ ਸੌਣ ਲੱਗੀ ਭੇੜ ਲਿਆ ਕਰ ਬੂਹੇ ਟਾਕੀਆਂ, ਵਿੱਚੋਂ ਗੱਲ ਮੁੱਕ ਗਈ। ਇਹ ਗੀਤ ਬਹੁਤ ਪੁਰਾਣਾ ਏ, ਜਿਹੜੇ ਮੇਰੇ ਹਮ ਉਮਰ 'ਚ ਹੋਣਗੇ ਉਹ ਤਾਂ ਸ਼ਾਇਦ ਜਾਣਦੇ ਹੋਣਗੇ, ਸੁਣਿਆ ਹੋਊ ਉਹਨਾਂ ਨੇ। ਜੇ ਯਾਰ ਕਿਸੇ ਨੂੰ ਪਤਾ ਹੋਵੇ ਵੀਰੇ ਇਸ ਗੀਤ ਬਾਰੇ, ਯਾਰ ਮੈਨੂੰ ਜ਼ਰੂਰ ਕਮੈਂਟ 'ਚ ਦੱਸਿਓ। ਮੈਂ ਤਾਂ ਨੈੱਟ ਲੱਭ ਲਿਆ ਵੀਰ ਸਾਰਾ, ਮੈਨੂੰ ਲੱਭਿਆ ਨਹੀਂ। ਬਹੁਤ ਪਿਆਰਾ ਜਿਹਾ ਗੀਤ ਆ, ਆਕਾਸ਼ਬਾਣੀ ਜਲੰਧਰ ਤੋਂ ਆਉਂਦਾ ਹੁੰਦਾ ਸੀ, ਬਹੁਤ ਮਸ਼ਹੂਰ ਗੀਤ ਸੀਗਾ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।